ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਕਮਾਲਪੁਰ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨੇੜੇ ਸ਼ਬਾਜਪੁਰ ਆ।
ਯਾਦ
ਆਜ਼ਾਦ ਵੀਰ ਦੇ ਘਰ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ ਵੀਰ ਆਜ਼ਾਦ ਦੇ ਘਰੋਂ। ਨਾਲ ਲੱਗਦੇ ਪਿੰਡ ਭਗਵਾਨਪੁਰ, ਫਤਿਹਪੁਰ, ਸੁੱਗਾ, ਇੱਕ ਪਾਸੇ ਵਾਂ ਪਿੰਡ ਬਿਲਕੁਲ ਨਜ਼ਦੀਕ ਆ, ਮਾਨੋ ਚੱਲ ਪਿੰਡ ਵੱਡਾ ਪਿੰਡ ਕਾਫੀ ਵੀਰ ਜਾਣਦੇ ਆ, ਤੇ ਸ਼ਬਾਜਪੁਰ ਦੇ ਬਿਲਕੁਲ ਨਾਲ ਹੀ ਪਿੰਡ ਕਮਾਲਪੁਰ, ਗਲਾਲੀਪੁਰ ਲਾਗੇ ਲਾਗੇ ਪਿੰਡ ਨੇ। ਬਾਕੀ ਅੱਜ ਇਸ ਵੀਡੀਓ ਦੇ ਵਿੱਚ ਆਕਾਸ਼ ਆਪਣੇ ਨਾਲ ਹੋਊਗਾ ਵੀਰ, ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਲਾਂਗੇ। ਐਨੀਮਲ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ, ਇੱਕ ਤੋਕੜ ਗੱਭਣ ਦਿਖਾ ਦਿਆਂਗੇ, ਇੱਕ ਬਿਲਕੁਲ ਸੱਜਰ ਤਾਜੀ ਸੂਈ ਆ, ਇੱਕ ਨੀਲੀ niliravi ਦੇ ਕਾਫੀ ਭਰਾ ਆਪਣੇ ਸ਼ੌਂਕ ਰੱਖਦੇ ਆ, ਇੱਕ niliravi ਦੀ ਇਧਰ ਕੱਟੀ ਤੁਸੀਂ ਦੇਖੋਗੇ, ਇੱਕ ਟੇਢੇ ਕੱਟ ਦੇ ਵਿੱਚ ਝੋਟੀ ਆ, ਗੱਭਣ ਆ, ਚੈੱਕ ਪਾਸ ਆ ਪ੍ਰੋਪਰ। ਇਹ ਚੌਂ ਨਗਾਂ ਦੀ ਆਪਾਂ ਡਿਟੇਲ ਲੈ ਲਾਂਗੇ ਆਕਾਸ਼ ਤੋਂ ਤਸੱਲੀ ਦੇ ਨਾਲ। ਮੇਰਾ ਭਰਾ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਿਆ ਜੇ। ਜਿਹੜਾ ਵੀ ਐਨੀਮਲ ਪਸੰਦ ਆਊਗਾ, ਜਿਹੜੇ ਪਸ਼ੂ ਚੁਵਾਈ ਤੇ ਆ, ਦੋ ਟਾਈਮ ਚੋਗੇ, ਚਾਹੇ ਕੋਈ ਭਰਾ ਤਿੰਨ ਟਾਈਮ ਚੋਗੇ, ਆਪਣੀ ਤਸੱਲੀ ਕਰ ਲਿਆ ਜੇ, ਠੀਕ ਆ। ਸਭ ਤੋਂ ਪਹਿਲਾਂ ਆਕਾਸ਼ ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਆ?
ਕਿਵੇਂ ਵੀਰੇ?
ਐ ਚੜ੍ਹਦੀ ਕਲਾ, ਤੁਸੀਂ ਸੁਣਾਓ?
ਸ਼ੁਕਰ ਮਾਲਕ ਦਾ ਵੀਰੇ, ਠੀਕ ਠਾਕ ਹੈ?
ਹੋਰ ਠੀਕ ਠਾਕ ਜੀ? ਐ ਕਿਰਪਾ, ਤੁਸੀਂ ਸੁਣਾਓ?
ਬਹੁਤ ਵਧੀਆ ਆਕਾਸ਼ ਭਾਈ। ਠੀਕ ਆ, ਠੀਕ ਆ।
ਬਾਕੀ ਮਾਲ ਤੇ ਡੇਲੀ ਉਦਾਂ ਆਉਂਦਾ ਰਿਹਾ ਵਾ, ਵੀਡੀਓ ਦਾ ਆਪਣਾ ਟਾਈਮ ਨਹੀਂ ਲੱਗਦਾ ਰਿਹਾ।
ਆ ਵੀਡੀਓ ਦਾ ਟਾਈਮ ਨਹੀਂ ਲੱਗਦਾ ਰਿਹਾ,
ਹਾਂਜੀ, ਸਭ ਉਹ ਮਾਲ ਲੋਕ ਵਿਕੀ ਜਾਂਦਾ ਰੋਜ਼, ਇੱਕ ਦੋ ਡੰਗਰ ਵਿਕੀ ਜਾਂਦਾ।
ਸਹੀ ਆ,
ਤੇ ਸੋਚਿਆ ਅੱਜ ਨਾਲੇ ਆਪਾਂ ਨੀਲੀ ਦਾ ਪੇਸ਼ ਕਰੀਏ, ਨਾਲੇ ਨੀਲੀ ਦੇ ਤਾਂ ਆਪਾਂ ਅੱਗੇ ਪਾਉਂਦੇ ਰਹੇ ਆ।
ਬਿਲਕੁਲ।
ਹੁਣ ਹਜ਼ਾਰ ਸੌ ਦਾ ਫੋਨ ਆਉਂਦਾ ਵੀ ਕੀ ਗੱਲ ਵੀਡੀਓ ਬਹਿ ਹੀ ਗਏ ਜੀ, ਆ ਢਿੱਲੇ ਬਹਿ ਗਏ।
ਵੀ ਢਿੱਲੇ ਜਿਹੇ ਪੈ ਗਏ ਜੇ।
ਮੈਂ ਨਹੀਂ ਕੋਈ ਨਹੀਂ ਪਾਉਨੇ ਆ।
ਹਾਂ ਠੀਕ ਆ।
ਹਾਂਜੀ ਹਾਂਜੀ।
ਲਓ ਵੀ ਮਾਲ ਦੋਸਤੋ
ਬਾਕੀ ਤੁਹਾਨੂੰ ਪਤਾ ਆਪਣਾ ਸਾਫ ਸੁਥਰਾ ਮਾਲ ਦਾ ਭਾਅ ਪਰਤਾ ਵੀ ਜਾਇਜ਼ ਹੁੰਦਾ ਵਾ।
ਆ, ਪਰਤਾ ਵੀ ਜਾਇਜ਼ ਹੋਊਗਾ, ਮਾਲ ਵੀ ਸਾਫ ਸੁਥਰਾ ਹੋਊਗਾ।
ਹਾਂਜੀ ਹਾਂਜੀ
ਬਾਕੀ ਥੋੜਾ ਜਿਹਾ ਆਪਾਂ ਤੁਹਾਨੂੰ ਲਾਗੇ ਤੋਂ ਵੀ ਵਿਖਾਵਾਂਗੇ ਤਸੱਲੀ ਦੇ ਨਾਲ।
ਹਾਂਜੀ ਹਾਂਜੀ।
ਜਿਹੜੇ ਭਰਾ ਨੇ ਕੱਟੀ ਖਰੀਦਣੀ ਆ, ਚਾਹੇ ਗੱਭਣ ਝੋਟੀ ਦਾ ਸ਼ੌਕੀਨ ਆ, ਟੇਢਾ ਕੱਟ ਤੇ ਉਹਦੀ ਗੱਲ ਕੋਲੋਂ ਮਿਲਦਾ ਬੜਾ ਘੱਟ।
ਮਿਲਦਾ ਬਹੁਤ ਘੱਟ ਆ। ਇਹ ਮਿਲਣਾ ਪਰ ਕਿਥੋਂ ਆ?
ਹਾਂ, ਕਮਾਲਪੁਰੋਂ ਹੈ।
ਕਮਾਲਪੁਰੇ ਮਿਲਣਾ। ਮੈਂ ਪਤਾ ਮੈਂ ਕਿਸੇ ਜਿੰਨੀਆਂ ਵੀਡੀਓ ਪਾਈਆਂ ਨੀਲੀ ਦੇ ਕਮਾਲਪੁਰ ਹੀ ਆਉਂਦੇ ਰਹੀਆਂ।
ਲਓ ਵੀ ਹਾਂ ਹਾਂ ਠੀਕ ਆ।
ਇਹਦੇ ਬਾਰਡਰ ਏਰੀਆ ਬਣਿਆ ਇਹਦੇ ਬਾਰਡਰ ਤੇ ਹੀ ਗਏ।
ਨਾ ਲੈ ਵੀ ਆਕਾਸ਼, ਇੱਕ ਵਾਰ ਆਪਣੇ ਕੋਲ ਸੂਈ ਹੈ ਤਾਜੀ।
ਹਾਂਜੀ, ਇਹ ਜੀ ਪਹਿਲਾ ਸੂਆ ਜੀ, ਇਹ ਕੱਲ ਹੀ ਸੂਈ ਜੀ, ਮੂੰਹ ਛੇ ਦੰਦ ਜੀ।
ਹਾਂਜੀ, ਲਓ ਜੀ ਕੱਲ ਹੀ ਸੂਈ ਹੈ, ਪਹਿਲਾ ਸੂਆ ਥੋੜੀ ਲੱਗ ਗਿਆ, ਵਿਖਾ ਦਈਏ।
ਬਾਕੀ ਵੇਖੋ ਥਣ ਭਾਂਡਾ ਦਾ ਐ ਪੂਰਾ ਐ ਸੀਲ ਸਰਾ ਤੇ ਕੋਈ ਗੱਲਬਾਤ ਨਹੀਂ ਆ।
ਆ ਠੀਕ ਆ ਜੀ, ਮੂੰਹ ਛਿੱਗੀ ਆ।
ਮੂੰਹ ਛੇ ਦੰਦ ਜੀ। ਹਾਂਜੀ, ਪਹਿਲਾ ਸੂਆ ਕੱਲ ਦੀ ਸੂਈ ਜੀ।
ਠੀਕ ਆ ਜੀ।
ਇਹ ਤੋਂ ਐ ਟਾਈਮ ਹੋਊਗਾ ਕਿ ਬੋਲਾ ਤੇਰਾਂ ਚੌਦਾਂ ਕਿਲੋ ਖੁੱਲਾ ਬੋਲਾ ਹੈਗਾ ਜੀ।
ਵੀ ਤੇਰਾਂ ਚੌਦਾਂ ਕਿਲੋ ਬੌਲਾ, ਕੱਲ ਦੀ ਸੂਈ ਹੈ, ਮਗਰ ਵੱਛੀ ਏ।
ਕੱਲ ਦੀ ਸੂਈ ਆ, ਮਗਰ ਵੱਛੀ ਇਹ ਵੇਖੋ ਗਿੱਲਾ ਨਾੜੂ ਜੀ।
ਲਓ ਵੀ ਗਿੱਲਾ ਨਾੜੂਆ ਨਾਲ ਆ, ਮਗਰ ਵੱਛੀ ਆ, ਇਹ ਵੀ ਪਲੱਸ ਪੁਆਇੰਟ ਆ।
ਹਾਂਜੀ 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 ਹਾਂਜੀ।
ਠੀਕ ਆ ਜੀ, ਵੱਛੀ ਬਹੁਤ ਖੂਬਸੂਰਤ ਆ, ਚੰਗੇ ਸੀਮਨ ਦੇ ਆ।
ਵੱਛੀ ਬਹੁਤ ਚੰਗੀ ਆ। ਬਾਕੀ ਵਹਿੜੀ ਚੰਗੀ, ਥਣ ਭਾਂਡਾ ਵੇਖੋ ਕਿੱਡਾ ਲੱਗਾ। ਇੱਕ ਸੂਸਵਾ ਜਾਈ ਕਾਹਦੀ ਸੂਈ ਆ, ਤਾਂ ਬਹੁਤ ਡੰਗਰ ਸੂਸਵਾ ਤੋਂ ਪਤਾ ਕਰ ਜਾਂਦਾ।
ਅੱਛਾ ਆਕਾਸ਼, ਕੋਈ ਦੋ ਕੁ ਡੰਗ, ਇੱਕ ਦੋ ਡੰਗ ਚੋਲੀ ਹੈ, ਚੋਣ ਚੰਗੀ ਨਿਕਲੀ ਵੀਰ?
ਮੈਂ ਨਾ ਸ਼ਾਹ ਜੀ ਐ ਭੂਰ ਛੱਟਾ ਕੋਈ ਨਹੀਂ ਐ, ਠੰਡੀ ਸੀਲ ਵਾ, ਐ ਚਵਾਈ ਮੋਘੇ ਵਾਂਗੂ ਆ।
ਠੀਕ ਆ ਠੀਕ ਆ ਠੀਕ ਆ।
ਹਾਂਜੀ, ਬਾਕੀ ਤੈਨੂੰ ਪਤਾ ਆਪਾਂ ਡੰਗਰ ਲੈਨੇ ਚਵਾਈ ਦਾ ਪਾ ਦੇਣਾ ਤੇ।
ਲਓ ਵੀ ਬਿਲਕੁਲ ਬਿਲਕੁਲ
ਹਾਂਜੀ, ਆਪਣਾ ਕਿਹੜਾ ਪਹਿਲਾ ਕੰਮ ਕਿਤੇ।
ਸਹੀ ਹੋ ਗਿਆ। ਲਓ ਵੀ ਮਗਰ ਵੱਛੀ ਹੈ ਦੋਸਤੋ, ਦੂਜਾ ਸੂਆ ਬੈੜ ਆਪਾਂ ਜਿਹੜੀ ਇਹ ਤੁਹਾਨੂੰ ਦਿਖਾ ਰਹੇ ਆ, ਕੱਲ ਦੀ ਸੂਈ ਏ, ਆਪ ਵੱਛੀ ਮਗਰ ਵੱਛੀ ਆ।
ਹਾਂਜੀ ਹਾਂਜੀ ਹਾਂਜੀ। ਮਗਰੀ ਵੱਛੀ ਆ ਵੀ ਵੱਛੀ। ਹਾਂਜੀ,
ਕੱਢ ਕੇ ਬਾਹਰ ਤਸੱਲੀ ਨਾਲ ਦਿਖਾਉਣੇ ਆ। ਸੋ ਬਾਕੀ ਇੱਥੇ ਆਣ ਕੇ ਜਿੱਦਾਂ ਮਰਜ਼ੀ ਆਪਣਾ ਭਰਾ ਦੋ ਟਾਈਮ ਚੋਵੋ, ਚਾਰ ਟਾਈਮ ਚੋ, ਠੀਕ ਆ।
ਮੈਂ ਨਾ ਜੀ ਜਿੱਦਾਂ ਮਰਜ਼ੀ ਤਸੱਲੀ ਕਰੋ ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਆਪਣਾ ਸੌਦਾ ਕਰ ਲੇ।
ਹਾਂ, ਬਾਕੀ ਥਾਣੇ ਬੜਾ ਸਵਾਦੀ ਲੱਗਾ ਇਹਨੂੰ ਹਨਾ।
ਮੈਂ ਨਾ ਬਹੁਤ ਥਾਂ ਡੰਗਰੀ ਥਾਂ ਦਾ ਵੇਖੋ ਕਿੱਡਾ ਮਨਾ ਪੀੜੀਆਂ ਥਾਂ ਦਾ ਕਿੰਨਾ ਲੱਗਾ, ਪੀੜੀਆਂ ਪਾ ਲੈਣੀਆਂ।
ਹਾਂ ਹਾਂ, ਚੰਗੀ ਬੱਚੀ ਆ।
ਚੰਗੀ ਬੱਚੀ। ਬਾਕੀ ਬਾਕੀ ਉਹ ਰੰਗ ਪ੍ਰਿੰਟ ਬੇਲ ਬੂਲ ਵੀ ਚੰਗੀ, ਇਹਨੂੰ ਵੀ ਕੱਦ ਛੋਟਾ, ਬੇਲ ਵੀ ਚੰਗੀ ਆ।
ਸੋ ਇੱਧਰ ਇੱਕ ਵਾਰੀ ਆਪਾਂ ਤੁਹਾਨੂੰ ਤੋੜ ਕੇ ਦਿਖਾ ਰਹੇ ਆ। ਆ ਕਰੋ ਚੈੱਕ ਜੀ।
ਹਾਂਜੀ, ਬਾਕੀ ਜਿੰਨੀ ਆ ਬਹੁਤ ਚੰਗੀ ਆ, ਸਾਫ ਸੁਥਰੀ ਆ, ਕੋਈ ਮੰਨ ਲਓ
ਬਾਕੀ ਆਹ ਫੇਸ ਕੁਆਲਿਟੀ ਹਨਾ, ਬੂਥੀ ਵੀ ਬਿਲਕੁਲ ਛੋਟੀ ਜੀ ਆ।
ਫੇਸ ਕੁਆਲਿਟੀ ਦਾ ਕਿੰਨੀ ਸੋਹਣੀ, ਮੂੰਹ ਛੇ ਦੰਦ ਜੀ ਆ ਪੂਰੀ।
ਕਨਫਰਮ ਕੰਨੀਆਂ ਖੜੀਆਂ।
ਹਾਂਜੀ, ਕੰਨੀਆਂ ਖੜੀਆਂ ਤੇ ਗੱਲਾਂ ਦਾ ਨਹੀਂ, ਕੰਨੀਆਂ ਖੜੀਆਂ ਜੀ।
ਲਓ ਜੀ, ਸਾਈਡਾਂ ਵਾਲੀਆਂ ਕੰਨੀਆਂ ਖੜੀਆਂ ਨੇ, ਮੂੰਹੋਂ ਦੰਦੀ ਇਹ ਛਿੱਗੀ ਆ, ਛੇ ਦੰਦ।
ਹਾਂਜੀ, ਛਿੱਗੀ ਆ। ਬਾਕੀ ਵੇਖੋ ਥਾਨ ਥੁਣ ਕਿੱਡਾ ਰੁਕਦਾ ਲੱਗਾ।
ਅੱਛਾ ਕਾਸ਼, ਬੋਲਾ ਕਿੰਨਾ ਕੁ ਚੋਇਆ ਦੋ ਡੰਗ ਚਵਾਈ ਚ?
ਬਹੁਤ ਸ਼ਾਹੀ ਬਾਰਾਂ ਤੇਰਾਂ ਕਿਲੋ ਖੁੱਲਾ ਹੋਊਗਾ ਜੀ।
ਬਾਰਾਂ ਤੇਰਾਂ ਕਿਲੋ।
ਹਾਂਜੀ, ਤੇਰਾਂ ਕਿਲੋ ਖੁੱਲਾ ਹੋਊਗਾ ਜੀ।
ਠੀਕ ਆ ਵੀ।
ਹਾਂਜੀ,
ਲਓ ਵੀ ਬਾਰਾਂ ਤੇਰਾਂ ਕਿਲੋ ਜਿਹੜਾ ਬੋਲਾ ਬੋਲਾ ਖੁੱਲਾ ਡੁੱਲਾ, ਠੀਕ ਹੈ ਜੀ।
ਬੋਲੇ ਬੋਲਾ ਜੀ, ਖੁੱਲਾ ਡੁੱਲਾ ਜੀ ਹੈ, ਚੌਦਾਂ ਕਿਲੋ ਤੇਰਾਂ ਕਿਲੋ ਐ ਗਰੰਟੀ ਵਾਲਾ ਬੋਲਾ ਹੋਊਗਾ ਜੀ।
ਆ ਬੱਚੀ ਵੀ ਚੰਗੀ ਆ। ਠੀਕ ਹੈ ਜੀ।
ਬਾਕੀ ਥਾਣ ਵੇਖੋ ਕਿੱਦਾਂ ਲੱਗਾ, ਮਈਆਂ ਵਾਲਾ ਦੋਹਰਾ ਥਾਣ ਲੱਗਾ ਜੀ।
ਆ ਦੇਖ, ਹਾਂ
ਡੰਗਰੀ ਸ਼ਾਹ ਥਾਣ ਦਾ, ਥਾਣ ਦਾ ਵੀ ਇੱਕ ਸੀਲ ਲੱਗ।
ਬਿਲਕੁਲ ਜੀ ਬਿਲਕੁਲ। ਆ
ਉਹ ਦੇਖੋ ਦੰਦੀਆਂ ਵੇਖ ਲਓ,
ਲੈ ਵੀ ਆ ਕੰਨੀਆਂ ਖਲੋਤੀਆਂ ਹਨਾ।
ਉਹ ਦੇਖੋ ਜੀ।
ਲੈ ਵੀ ਸਾਈਡਾਂ ਕੰਨੀਆਂ ਖੜੀਆਂ ਨੇ, ਮੇਰਾ ਭਰਾ ਛੇਕ ਦੇ ਬਰਾਬਰ ਹੀ ਕੀਤੇ ਆ, ਕੰਨੀਆਂ ਦੁੱਧ ਦੰਦ ਆ।
ਹਾਂਜੀ ਹਾਂਜੀ,
ਆਕਾਸ਼, ਕੀ ਮੁੱਲ ਕੀ ਡਿਮਾਂਡ ਕਰਤੀ?
ਵੇਖ ਲਓ ਸ਼ਾਹ ਕਿੰਨੇ ਦੀ ਹੈਗੀ ਹੈ।
ਦੱਸ ਤੂੰ ਆਪੇ ਮਾਨ ਤਾਨ ਕਰਕੇ ਦੇ ਦਈਏ ਮਾਲ।
ਮੋੜ ਮਾਲ ਹਰ ਇਹ ਤੇ ਗੱਲ ਹੈਗੀ ਆ, ਆਪਾਂ ਭਾ ਅੱਗੇ ਵੀ ਜਾਇਜ਼ ਕਰਦੇ, ਨਹੀਂ ਜਾਇਜ਼ ਕਰਨੇ ਆ।
ਇੱਕ ਤਾਂ ਥੋੜਾ ਵਕਫਾ ਪੈ ਗਿਆ, ਸਾਹਮਣੇ ਨਹੀਂ ਆਏਗੇ। ਹਾਂਜੀ, ਆਹ
ਦੇ ਦੇ ਪੈਣ ਦੀ।
ਪੈਂਹਠ ਦੀ ਦੇ ਦਿਓ, ਪੈਂਹਠ ਦੀ ਦੇ ਦਿਓ, ਸਤਾਹਠ ਦੀ ਦੇ ਦਿਓ, ਸੱਤਰ ਦੀ ਦੇ ਦਿਓ, ਪਰ ਦੇਣੀ ਤੈਨੂੰ ਪਤਾ ਵੀ ਆਪਾਂ ਮੈਟ ਲੈਸ ਕਰਕੇ ਆ।
ਹਾਂਜੀ, ਨਹੀਂ ਨਹੀਂ, ਦੇ ਦੇਣੇ ਆਪਾਂ ਨਿੱਕੇ ਨਿੱਕੇ ਮੁੱਲ ਹੀ ਆ। ਵੇਲੇ ਸ਼ਾਹ ਬਾਹਰ ਹਜ਼ਾਰ ਸ਼ਾਹ ਦੇ ਦਿੰਦੇ ਆ।
ਬਾਹਠ ਹਜ਼ਾਰ ਦੀ।
ਹਾਂਜੀ,
ਜੇ ਹੋਰ ਵੀ ਮਾਨ ਕਰ, ਕਰ ਦਈਏ ਵਿੱਚੋਂ ਸੱਠ ਹਜ਼ਾਰ ਦੀ। ਮੁੰਡਾ ਇੱਕ ਘੱਟ।
ਹਜ਼ਾਰ ਘੱਟ ਹੋ ਗਈ ਜੀ, ਤੇ ਘੱਟ
ਲਓ ਵੀ ਇੱਕ ਘੱਟ ਸੱਠ ਹਜ਼ਾਰ ਦੀ ਵੱਛੀ ਮਿਲੂਗੀ।
ਵੇਖ ਲਓ। ਬਾਕੀ ਹੈ ਜਾਇਜ਼ ਜੇ।
ਆ ਆ ਨਹੀਂ ਚੰਗੀ ਹੈ, ਟੂੰ ਵੀ ਹੈ ਕਰਮ ਵਾਲੀ।
ਵੇਖੋ ਵੇਖੋ
ਆਹ ਵੇਖੋ ਜੀ, ਜਿੱਦਾਂ ਮਰਜ਼ੀ ਤਸੱਲੀਆਂ ਜਿਹੜੀਆਂ ਦੋਸਤੋ ਆਪਾਂ ਇਸ ਤਰ੍ਹਾਂ ਹੀ ਕਰਾ ਸਕਦੇ ਆ। ਇੱਧਰ ਦੇਖੋ, ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਜਿਹੜੀਆਂ ਵੀਰ ਨਾਲ ਹੀ ਦਿਖਾ ਰਿਹਾ।
ਵੇਖੋ ਚਵਾਈ ਵੀ
ਅਗਲੇ ਥਣਾਂ ਦੀ ਚੋਣ ਆਹ ਦੇਖੋ। ਠੀਕ ਆ, ਠੀਕ ਆ।
ਵਧੀਆ ਠੰਡੀ ਸੀ, ਵੰਗੇ ਤੋਂ ਬਿਨਾਂ ਚੋਈਦੀ ਏ, ਕੋਈ ਨਿਆਣਾ।
ਲਓ ਵੀ ਇੱਕ ਘੱਟ ਸੱਠ ਦੀ, ਠੀਕ ਆ।
ਹਾਂਜੀ, ਬਾਕੀ ਹੋਰ ਕਰ ਦਾਂਗੇ, ਹੋਰ ਕਰ ਦਾਂਗੇ, ਫੋਨ ਤੇ ਲਾ ਦੇ।
ਇੱਧਰ ਇਹ ਤੋਕੜ ਗੱਬਣ ਹੈ। ਆ ਕੋਈ ਨਹੀਂ, ਫੋਨ ਤਾਂ ਫਿਰ ਆਉਣਾ ਹੀ ਹੈ ਭਰਾ।
ਹਾਂਜੀ ਹਾਂਜੀ,
ਅੱਛਾ ਆਕਾਸ਼, ਅੱਗੇ ਸੈਕਿੰਡ ਨੰਬਰ ਤੇ ਤੋਕੜ ਗੱਬਣ ਆ ਗਈ ਤੇ ਗੋਰੀ।
ਇਹ ਸ਼ਾਹ ਜੀ ਪਹਿਲਾ ਸੂਆ ਜੀ, ਤਿੰਨਾਂ ਮਹੀਨੇ ਪੂਰੀ ਚੈੱਕ ਪਾਸ ਜੀ।
ਹਾਂ, ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ।
ਹਾਂਜੀ, ਅੱਠ ਅੱਠ ਲੀਟਰ ਦੁੱਧ ਪੱਕਾ ਜੀ।
ਦੁੱਧ ਕਿੰਨਾ? ਅੱਠ ਲੀਟਰ ਦੁੱਧ।
ਬਾਕੀ ਸੀਰੀਆਂ ਵੇਖੋ, ਆ ਵੇਖੋ ਤਿੰਨਾਂ ਮਹੀਨਿਆਂ ਦੀ ਆ।
ਆਹ ਦੇਖੋ ਜੀ, ਤਿੰਨਾਂ ਮਹੀਨਿਆਂ ਦੀ। ਲਓ ਜੀ, ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਅੱਠ ਕਿਲੋ ਧਾਰਾਂ ਨੇ ਮੇਰੇ ਭਰਾਵੋ।
ਆ ਵੇਖੋ,
ਬਾਕੀ ਗੋਲਾ ਗਾਲਾ ਵੱਛੀ ਨੂੰ ਚੈੱਕ ਕਰੋ, ਗਲਾਈ ਗਲੂ ਪੂਰੀ ਆ।
ਮੈਂ ਨਾ ਜੀ ਵੇਖੋ ਸਹੀ,
ਆਹ ਵੇਖੋ, ਇਹ ਤਾਂ ਉਹਦੀ ਗੱਲ ਸੁਣੋ ਵੀ ਯਾਰ ਪੈਰ ਇੱਕ ਥਾਂ ਦੂਜੀ ਥਾਂ ਨਹੀਂ ਪੁੱਟਦੀ ਹੈ।
ਮੈਂ ਨਾ ਵੇਖ ਲੈ ਪੁੱਟਿਆ ਵੇਲੇ ਪੂਛ ਹੀ ਫੜੀ ਆ, ਪੁੱਟ ਕੇ ਖਾਵੇ।
ਹਾਂ ਵੀ ਵਾਰੀ ਆ ਗਈ ਤੇਰੀ ਵੀ, ਜਿਵੇਂ ਆਂਦਾ ਨਾ ਵੀ ਥੱਲੇ ਲੰਘਣ ਵਾਲੀ ਵਾਰੀ ਨਹੀਂ ਰਹਿਣ ਦੇ,
ਹਾਂ, ਚੱਲਣਾ ਨੰਗਣ ਵਾਲੀ ਏ ਤੇ ਅੰਦਰ ਹੈ ਵੀ ਜਾ ਦੇ ਫਿਰ ਗਰਮੀ ਬੜੀ ਏ।
ਗਰਮੀ ਬੜੀ ਆ, ਲੰਘ ਲੰਘ ਕੇ ਵਿਖਾਵਾਂਗੇ ਗਾਂ ਸਿਆਲ ਦੇ ਵਿੱਚ ਕਿਤੇ।
ਆਹ ਸਿਆਲ ਦੇ ਵਿੱਚ ਉਹੀ ਟਾਈਮ ਆ ਜਾਊਗਾ
ਹਾਂ, ਇਹ ਗਾਂ ਫਿਰ ਆਕਾਸ਼ ਦੂਜੇ ਦੀ ਗੱਭਣ ਨੇ।
ਦੂਜੇ ਲਈ ਗੱਭਣ ਜੀ, ਪਿਓਰ ਦੂਜਾ ਸੂਆ।
ਲਓ ਜੀ, ਦੂਜੇ ਦੀ ਗੱਭਣ ਆ।
ਹਾਂਜੀ, ਤਿੰਨਾਂ ਮਹੀਨੇ ਚੈੱਕ ਪਾਸ ਜੀ।
ਠੀਕ ਆ ਜੀ,
ਬਾਕੀ ਵੇਖੋ ਕਿੱਡੀ ਫੇਸ ਕੁਆਲਿਟੀ, ਕਿੱਡੀ ਸੋਹਣੀ ਮੂੰਹ ਮੱਥੇ ਦੀ, ਐ ਬਿੰਦੀ ਪਈ ਏ, ਕਿਸੇ ਗੱਲੋਂ ਘੁਸੀ ਹੋਈ ਏ, ਐ ਰਾਜੀ ਏ।
ਕਰੋ ਚੈੱਕ। ਆ ਬਾਕੀ ਕ੍ਰਾਸ ਬਰੀਡ ਆ, ਗ੍ਰੇ ਤੇ ਬਿਲਕੁਲ ਵਾਈਟ ਦਾ ਕੰਬੀਨੇਸ਼ਨ ਆ। ਹਾਂ,
ਬਾਕੀ ਸ਼ਾਹ ਠੰਡੇ ਸੀਸ ਲਾਗੇ ਡੰਗਰ ਦਾ ਵਾਧਾ ਹੁੰਦਾ, ਕਿਲੋ ਦੁੱਧ ਘੱਟ ਹੀ ਦੇ ਦੇਣਾ ਉਹਦਾ ਵਾਧਾ।
ਬਿਲਕੁਲ ਜੀ। ਆ
ਬਾਕੀ ਆਪਣੇ ਘਰ ਅੱਠ ਕਿਲੋ ਆ ਠੰਡਾ ਪੱਕਾ ਕੰਡੇ ਵਾਲਾ ਤੋਲਵਾ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ,
ਲਓ ਜੀ, ਅੱਠ ਕਿਲੋ ਦੁੱਧ ਤੇ ਤਿੰਨ ਮੰਥ ਦੀ ਇਹ ਗੱਭਣ ਆ, ਠੀਕ ਹੈ ਜੀ।
ਤਿੰਨ ਮੰਥ ਜੀ।
ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਬਾਕੀ ਉਸ ਤਰ੍ਹਾਂ ਪੂਰੀ ਠੰਡੀ ਸੀਲ ਸਲਾਗਾ ਬੱਚੀ।
ਮੈਂ ਨਾ ਬਿਨਾ ਵੰਗੇ ਤੋਂ
ਹਾਂ
ਭਾਵੇਂ ਇਸੇ ਟਾਇਰ ਨਾ ਬੰਨ ਕੇ ਚੋਲੋ ਇਹਨੂੰ।
ਅੱਛਾ, ਹਾਂ ਇਹ ਬੜਾ ਵਾਧੇ ਵਾਲਾ ਕੰਮ ਆ, ਪਸ਼ੂ ਕੋਈ ਠੰਡਾ ਤੀਰਾ।
ਹਾਂਜੀ, ਵਾਧੇ ਵਾਲਾ ਹੀ ਵਾਧੇ। ਬਾਕੀ ਇਹ ਵੇਖੋ ਜੀ, ਗਾਂ ਵਾਧੇ ਬੰਦੇ ਦੀ ਆ।
ਹਾਂ ਹਾਂ ਹਾਂ
ਤੋਕੜ ਲੈਣ ਨੂੰ ਚੰਗੀ ਸ਼ਾਹ, ਤੋਕੜ ਦੀ ਵੀ ਆਸ ਮਨਿਆਦ ਨਹੀਂ ਹੈਗੀ।
ਹਾਂ
ਇਹਦੇ ਕਰਮਾਂ ਵਾਲੀ ਸਾਨੂੰ ਪੱਕੇ ਭਾਂਡੇ ਪਈ ਆ।
ਬਿਲਕੁਲ। ਫਿਰ ਕੀ ਰੱਖਿਆ ਇਹਦਾ?
ਸਾਈ ਮੁੱਲ ਤੇ ਬੱਤੀ ਹਜ਼ਾਰ ਕਰਦੇ ਆ।
ਬੱਤੀ ਹਜ਼ਾਰ।
ਹਾਂਜੀ,
ਕੋਈ ਲੈਸ ਇੱਕੋ ਇੱਕ ਗੱਲ ਕਰਕੇ ਦੇ ਦਈਏ ਜਾਇਜ਼।
ਅੱਜ ਤੁਸੀਂ ਦੱਸ ਦਿਓ।
ਨਹੀਂ ਮੈਂ ਤਾਂ ਨਾ ਫਿਰ ਤੀਹੋਂ ਸਿੱਧਾ ਦੋ ਹਜ਼ਾਰ ਛੱਡ ਦਈਏ, ਤਿੰਨ ਛੱਡ ਦਈਏ ਕਿ ਦੋ ਨਾਲ ਸੂਤਰ ਪੈਂਦਾ ਜੀ।
ਸਤਾਈ ਹਜ਼ਾਰ ਦੀ ਦੇ ਦਾਂਗੇ, ਤੁਸੀਂ ਆਖਣਾ ਤਿੰਨ ਛੱਡ ਦਾਂਗੇ, ਸਤਾਈ ਦੀ ਦੇ ਦਿੰਦੇ ਆ।
ਆਹੋ, ਤਿੰਨ ਛੱਡ ਕੇ ਸਤਾਈ ਦੀ ਦੇ ਦਈਏ। ਬੱਚੀ ਚੰਗੀ ਆ।
ਬੱਚੀ ਚੰਗੀ। ਬਾਕੀ ਵੇਖੋ ਇੰਨੇ ਭਾਅ ਮਿਲਣਾ ਨਹੀਂ ਜੀ।
ਹਾਂ, ਬਾਕੀ ਕੋਈ ਲਿੱਸੀ ਫਿੱਕੀ ਵੀ ਨਹੀਂ ਕਿ ਗੋਲੀ, ਬਿਲਕੁਲ ਗੋਲਾ ਗਾਲਾ ਬੜਾ ਬੱਚੀ ਨੂੰ।
ਦੇਸੀ ਵਿਕਣੀ ਰਾਜੀ ਰਾਜੀ ਪੂਰੀ ਇਹ, ਕੱਦ ਕਾਠ ਚੰਗਾ, ਪਲੀ ਵਾਸੀ ਪਹਿਲਾ ਸੂਆ ਜੀ।
ਆ ਹਾਂ
ਬਾਕੀ ਵੇਖੋ ਫੇਸ ਕੁਆਲਿਟੀ ਕਿੱਡੀ ਸੋਹਣੀ ਆ, ਮਿਲਾਉਂਦੀ ਕਿ ਅੱਖ ਪੂਰੀ, ਅੱਖ ਨੱਕ ਪਾਉਂਦੀ ਨਹੀਂ, ਅੱਖ ਨੱਕ ਮਿਲਾ ਫਿਰ ਗੱਲ ਕਰੀ।
ਬਿਲਕੁਲ ਜੀ। ਆ ਇਹ ਅੱਖ ਨਾਲ ਅੱਖ ਮਿਲਾ ਹੈ, ਇਹੋ ਗੱਲ ਆ। ਠੀਕ ਆ ਠੀਕ ਆ। ਲਓ ਵੀ ਇਧਰ ਬਹਿਣੀ ਵਾਲੇ ਪਾਸੇ ਤੁਸੀਂ ਇੱਕ ਵਾਰੀ ਫੇਰ ਮਾਰੋ ਮਾੜੀ ਜੀ ਝਾਤੀ। ਆਹ ਬੱਚੀ ਨੂੰ ਥਣ ਲੱਗਾ, ਠੀਕ ਆ ਜੀ, ਸਿਰਫ ਸਤਾਈ ਹਜ਼ਾਰ ਦੀ ਮਿਲ ਜਾਣੀ ਆ।
ਸਤਾਈ ਹਜ਼ਾਰ ਦੀ ਜਾਇਜ਼ ਆ।
ਆਹ ਇਹ ਵੀ ਯਾਦ ਬਾਹਰੋਂ ਫੋਨ ਲਾ ਲਾ ਤਾਂ ਕਹਿੰਦਾ ਪਿਆ ਵੀ ਯਾਰ ਇੱਕ ਰੇਟ ਬੜੇ ਜਾਇਜ਼ ਕਰਿਆ ਜੇ ਤੇ ਮਾਲ ਵਿਖਾਇਆ ਕਰੋ ਥੋੜੇ ਕੁ ਦਿਨਾਂ ਬਾਅਦ ਹੀ।
ਹਾਂਜੀ ਹਾਂਜੀ, ਮੈਂ ਨਾ ਜੀ ਆਪਣਾ ਚੱਲ ਤੇ ਚੱਲ ਹੀ ਰਹਿਣਾ ਕੰਮ ਏਦਾਂ ਹੀ। ਹੁਣ ਹੋ ਗਏ ਵੇਲੇ ਵਾਲੇ ਸਾਰੇ ਕੰਮਾਂ ਤੋਂ ਹੀ, ਹੁਣ ਬਸ ਆਪਾਂ ਇਹਨਾਂ ਦੇ ਰਹਿਣਾ ਕਰਮਾਂ ਵਾਲੀਆਂ ਤੇ ਹੀ।
ਹਾਂ ਬਿਲਕੁਲ ਬਿਲਕੁਲ। ਹਾਂ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ, ਬਾਕੀ ਵੇਖ ਲਓ ਨਵੀਂ ਵਹਿੜ ਆ, ਨਵੀਂ ਦਾ ਵਾਧਾ ਹੁੰਦਾ ਸ਼ਾਹ।
ਹਾਂ ਇਹ ਬੱਚੀ ਚੰਗੀ ਆ।
ਹਾਂਜੀ, ਦੋ ਸੂਏ ਚੋਕੇ ਫੇਰ ਹੀ ਵਾਧੇ ਬੰਦੇ ਦੀ ਆ।
ਮੈਂ ਨਾ ਵੀ ਇਹ ਵਾਧੇ ਬੰਦੇ ਭਾਵੇਂ ਪੰਜ ਛੇ ਸੂਬੇ ਕਰਮਾਂ ਵਾਲਾ ਕੋਈ ਪੀਵੇ, ਇਹਨੇ ਵਿਖਾਉਣਾ ਥੋੜੀ ਸੂਬਾ ਕੋਈ।
ਮੈਂ ਨਾ ਇਹਨੇ ਵਿਖਾਉਣਾ ਹੀ ਸੀ, ਇਹਨੇ ਵਿਖਾਉਣਾ ਨਹੀਂ ਸੀ ਇਹਨੇ।
ਹਾਂ ਇੱਧਰ ਆਕਾਸ਼ ਅੱਗੇ ਆਪਣੇ ਕੋਲ ਇੱਕ ਕੱਟੀ ਆ ਜਾਂਦੀ ਹੈ niliravi ਦੀ।
ਇਹ ਤੋਹਫਾ ਹੀ ਆ ਗਿਆ ਤੇ ਇਹ ਤੋਹਫਾ ਹੀ ਆ ਗਿਆ ਨੀਲੀ ਦਾ ਜੀ।
ਆਹ ਲਓ ਜੀ, ਇਹ ਗੱਲ ਉਹੀ ਹੋਊਗੀ ਵੀ ਆਉਣਾ ਕਿੱਥੇ ਪੈਣਾ ਤੇ ਆਉਣਾ ਆਂਦੇ ਵੀ ਕਮਾਲਪੁਰ ਹੀ ਪੈਣਾ।
ਕਮਾਲਪੁਰ ਹੀ ਆਉਣਾ ਪੈਣਾ ਜੀ।
ਬਾਕੀ ਇੱਧਰ ਥਣ ਵਿਖਾਈਏ ਆਪਾਂ।
ਆਹ ਵੇਖੋ ਥਣ ਸੁਣਿਆ, ਕੋਈ ਕੋਈ ਪੋੜ ਛਾਂ ਨਹੀਂ ਹੈਗੀ, ਚਾਰ ਥਣ ਜੀ।
ਆਹ ਵੇਖੋ ਜੀ, ਵੇਖੋ ਥਣ ਹੈ, ਜਿਵੇਂ ਵੇਖੋ ਜਿਵੇਂ ਕੋਠੀਆਂ ਦੇ ਵਿੱਚ ਛੋਟੇ ਬਲਬ ਨਹੀਂ ਲੱਗੇ ਹੁੰਦੇ ਹੈ।
ਹਾਂਜੀ, ਬਲਬ ਲੱਗੇ ਜੀ, ਉਹ ਚੀਜ਼ਾਂ ਜੀ, ਉਹ ਨਿੱਕੇ ਟੂਪਾਂ ਨੀ ਆਉਂਦੀਆਂ ਆਹ ਜੀ ਉਹ ਜੀ।
ਠੀਕ ਆ।
ਬਾਕੀ ਫੇਸ ਕੁਆਲਿਟੀ ਵੇਖੋ ਸ਼ਾਹ, ਬਿੱਲੀ ਮਰਗੀ ਅੱਖ ਪੂਰੀ ਜੀ, ਚੌਵੇਂ ਪੈਰ ਤੋਂ ਵੇ ਸਟੇਟ ਬੜਾ ਆਉਂਦੇ ਆ ਜੀ।
ਆ ਮੂੰਹ ਵਿਖਾਇਓ, ਆ ਲੈ ਸਟੇਟ ਪੜਾ,
ਸਿੰਗੀ ਸੁੰਗੀ ਵੀ ਚੰਗੀ ਖੁੱਲੀ ਕਰਦੀ, ਮਤਲਬ ਗੋਲ ਜਿਵੇਂ ਕਿ ਆਉਂਦੀ ਉਮਰ ਰਾਣਾ ਸਿੰਘ ਬਹੁਤ ਕਰੀ ਆਉਂਦੀ ਆ,
ਸਟੇਟ ਪੜਾ। ਹਾਂ ਆ ਹਾਂ ਮੈਨੂੰ ਲੱਗਦਾ ਵੀ ਆਕਾਸ਼ ਤਕਰੀਬਨ ਦੋ ਤਿੰਨ ਮਹੀਨੇ ਪਹਿਲਾਂ ਆਪਾਂ ਵੀਡੀਓ ਪਾਈਆਂ, ਉਹਦੇ 'ਚ ਵੀ ਧੜਾ ਧੜ ਚੰਗੀਆਂ niliravi ਦੀਆਂ ਝੋਟੀਆਂ।
ਚੰਗੀ ਚੰਗੀ ਆ ਜੀ। ਮੈਂ ਨਾ ਧੜਾ ਧੜਾ ਪਾ ਕੇ ਪਾਉਂਦੇ ਰਹੇ ਆ ਜੀ।
ਹਾਂ
ਅੱਗੇ ਆਪਾਂ ਜੋੜਾ ਜੋੜਾ ਪਾਉਂਦੇ ਰਹੇ, ਹੁਣ ਤਾਂ ਥੋੜਾ ਕੰਮ ਜਿਹਾ ਕਰਕੇ ਹੁਣ ਤੇ ਬਸ ਆਪਾਂ ਰਹਿਣਾ ਇਹਨਾਂ ਦੇ। ਨੀਲੀ ਦਾ ਮਾਲ ਬਹੁਤ ਹੀ ਆਉਂਦਾ, ਉਹਦੇ ਲੋਕਲ ਝੋਟੀ ਜਿਹੜੀ ਵੇਚਤੀ ਆਪਾਂ ਦੇ।
ਹਾਂ ਲਓ ਵੀ ਬੜੇ ਭਰਾ ਆਪਣੇ ਫੰਨਾ ਚੱਕੀ ਖੜੇ ਆ ਵੀ ਯਾਰ niliravi ਕੱਟੀ ਚਾਹੀਦੀ, niliravi ਕੱਟੀ ਚਾਹੀਦੀ, ਜੀ ਸਤਾਈ ਕੁਛ ਵੀ ਆ। ਇੱਕੋ ਇੱਕ ਗੱਲ ਤੁਸੀਂ ਨਿਬੇੜ ਦੋ ਵੀ ਇੰਨੇ ਕੁ ਦੀ ਆਪਾਂ ਨੂੰ ਪੁੱਗਦੀ ਹੈ, ਜਲ ਪਾਣੀ ਲੈ ਕੇ। ਤੇਈ ਹਜ਼ਾਰ ਦੀ।
ਹੋਰ ਪੂਰੇ ਅਠਾਰਾਂ ਹਜ਼ਾਰ ਦੀ ਇਹ ਚ ਛੋੜ ਹੀ ਹੋਣੀ ਹੋਣਾ, ਜ਼ਿਆਦਾ ਨਾ ਵੀ ਖਿੱਚੋ ਖਿਚਾਈ ਕਰੇ।
ਵੇਖ ਲਾ। ਹਾਂ, ਪੂਰੇ ਅਠਾਰਾਂ ਹਜ਼ਾਰ ਦੀ ਵੀ ਉਹਦੀ ਗੱਲ ਸੁਣੋ ਵੀ ਲਾਹ ਲਾਈ ਸੁੱਟਤਾ ਹੀ ਕੰਮ ਤੇ ਚੰਗੀ ਗੱਲ ਆ ਤੇ
ਪੂਰੇ ਅਠਾਰਾਂ ਹਜ਼ਾਰ ਦੀ ਲਾ ਲਾ ਹੀ ਮਨਾ ਸੁੱਟਣੇ ਆ। ਫੇਰ ਮਾਲ ਲਿਆਉਣਾ ਪੈਣਾ, ਬਾਹਰ ਮਾਲ ਲਿਆ ਵਾ ਇਹਦੀ।
ਨਹੀਂ ਚੰਗੀ ਗੱਲ ਆ।
ਇੱਕ ਤਾਂ ਗੱਲ ਲੱਗੀ ਨਾ, ਚਲੋ ਕਰਮਾਂ ਵਾਲੀ ਆਪਾਂ ਨੂੰ ਰੋਟੀ ਦੇ ਗਈ ਆ, ਗਾਂਹ ਵੀ ਰੋਟੀ ਦਊ ਕਿਸੇ ਨੂੰ, ਕੋਈ ਸਾਂਭੂ ਯਾਦ ਕਰੂਗਾ।
ਲਓ ਵੀ ਕੱਟੀ ਇੱਕ ਵਾਰੀ ਫੇਰ ਫੇਰ ਵੇਖੋ ਮੇਰਾ ਭਰਾ ਤਸੱਲੀ ਨਾਲ। ਆ ਬਹੁਤ ਪਿਆਰੀ ਆ। ਬਾਕੀ ਥਣ ਚਾਰੇ ਆ, ਦਿਖਾਈ ਤੁਹਾਨੂੰ ਦੇ ਗਏ ਆ। ਇਧਰੋਂ ਫੇਸ ਇੱਕ ਵਾਰੀ ਫੇਰ ਦਿਖਾ ਦਈਏ, ਬਿੱਲੀ ਮਨਕਣੀ ਅੱਖ ਆ ਤੇ ਮਾਰਕਿੰਗ ਨਿਸ਼ਾਨੀਆਂ ਵਿੱਚ ਕਰਮ ਵਾਲੀਆਂ ਦੀ ਵੀ ਜਿਹੜੀਆਂ ਮੈਨੂੰ ਲੱਗੀਆਂ ਤੇ ਸ਼ਾਇਦ ਹੋਰ ਕਿਸੇ ਨੂੰ ਲੱਗੀਆਂ ਹੀ ਨਹੀਂ ਗੀਆਂ।
ਬਿੱਲੀ ਮਣਕਣੀ ਅੱਖ ਜੀ ਵੇਖੋ, ਉਹ ਕਿਸੇ ਨੂੰ ਹੈਗੀਆਂ ਨਹੀਂ ਆ, ਲੱਗੀਆਂ ਨਹੀਂ ਆ
ਆਹ ਵੇਖੋ ਭਾਗਾਂ ਦੇ ਵਿੱਚ ਆ। ਲੈ ਵੀ ਕਾਸ਼, ਅੱਗੇ ਟੇਢੇ ਕੱਟ ਦੇ ਵਿੱਚ ਬੜੀ ਪਿਆਰੀ ਕੱਟੀ ਆ ਵੀ ਟੇਢਾ ਕੱਟ ਵੀ ਉਹਦੀ ਗੱਲ ਸੁਣੋ ਵੀ ਇਹ ਲੱਭਦੇ ਬੜਾ ਘੱਟ ਆ।
ਭਾਗਾਂ ਦੇ ਵਿੱਚ ਜੀ। ਇਹ ਆ ਟੇਢਾ ਕੱਟ ਲੱਭਦਾ ਬਹੁਤ ਘੱਟ।
ਇਹ ਇਹ ਕੱਟ ਵੀ ਮਾਨਾ ਯਾਰ ਖੱਬੇ ਪਾਸੇ ਨੂੰ ਆ।
ਬਾਕੀ ਵੇਖੋ ਸੀਲੀਆਂ, ਆਹ ਵੇਖੋ, ਮੈਂ ਨਾ ਸੀਲੀਆਂ ਵੇਖੋ, ਆਹ ਚੀਜ਼ ਵੇਖੋ ਪਹਿਲਾਂ, ਇੱਧਰ ਦੇਖੋ,
ਇਹ ਆਪਾਂ ਇੱਧਰ ਵਿਖਾ ਦਈਏ। ਆਹ ਦੇਖੋ,
ਇੱਧਰ ਦੇਖੋ,
ਲਓ ਜੀ ਟੇਢਾ ਕੱਟ ਮਿਲਦਾ ਘੱਟ ਤੇ ਪਰ ਜਿਹੜਾ ਥਣ ਵੇਖੋ ਕਰਮਾਂ ਵਾਲੀ ਨੂੰ ਲੱਗਾ, ਠੀਕ ਆ ਜੀ।
ਮੈਂ ਨਾ ਥਾਣ ਤਾਂ ਪੂਰਾ ਲੱਗਾ ਪਿਆ ਤੇ ਬਾਕੀ ਵੇਖੋ ਫੇਸ, ਆ ਵੇਖੋ ਕੱਟ ਵੇਖੋ, ਬਿੱਲੀ ਮਣ ਕੀ ਅੱਖ ਪੂਰੀ ਆਉਂਦੀ ਜੀ।
ਤੇ ਬਾਕੀ ਖੱਬੇ ਪਾਸੇ ਦੋਸਤੋ ਕੱਟ ਆ, ਖੱਬੇ ਪਾਸੇ ਕੱਟ ਆ।
ਬਾਕੀ ਕੱਦ ਵੇਖੋ ਮੇਰੇ ਕਿੱਥੇ ਆਉਂਦੀ ਜੀ।
ਹਾਂ, ਝੋਟੀ ਸਾਰੀ ਬੜੀ ਕਮਾਲ ਦੀ ਤੇ ਕਮਾਲਪੁਰੋਂ ਮਿਲਣੀ ਜੀ।
ਮੈਂ ਨਾ ਸਾਰੀ ਕਮਾਲਪੁਰਾ ਮਿਲਣੀ, ਤੁਹਾਨੂੰ ਪਤਾ ਮਾਲ ਹੀ ਨੀਲੀ ਕਮਾਲਪੁਰ ਹੋਣਾ ਤੇ।
ਲਓ ਵੀ, ਅੱਛਾ ਇਹ ਆਕਾਸ਼ ਇਹਦੀ ਉਮਰ ਦੱਸ ਦੇ ਤੇ ਗੱਭਣ ਕਿੰਨੇ ਟਾਈਮ ਦੀ ਆ?
ਇਹ ਜੀ ਮੂੰਹ ਛਿੱਗੀ ਹੋ ਗਈ, ਚੌਗੀ ਛਿੱਗੀ ਏ, ਤਿੰਨਾਂ ਤੋਂ ਤਾਂ ਹੀ ਆ ਬਾਹਰ ਗੱਬਣ ਚੱਕ ਪਾਸ ਹੋਊ, ਸਾਢੇ ਤਿੰਨਾਂ ਦੀ, ਤਿੰਨਾਂ ਦੀ ਆਪਣੇ ਘਰੋਂ ਵੀ ਲੈ ਜੇ ਗਰੰਟੀ ਨੇ ਚੈੱਕ ਪਾਸ।
ਆਹ ਚੌਕੀ ਛਿੱਗੀ, ਠੀਕ ਆ, ਤਿੰਨਾਂ ਮਹੀਨਿਆਂ ਦੀ, ਠੀਕ ਆ ਜੀ, ਠੀਕ ਆ।
ਹਾਂਜੀ, ਆਪਾਂ ਚੈੱਕ ਕਰਾਈ, ਠੰਡਾ ਟੀਕਾ ਲਾਇਆ, ਬਾਕੀ ਆਜ ਤਸੱਲੀ ਕਰਾ ਕੇ ਫਿਰ ਭਾਵੇਂ ਪੈਸੇ ਦੇ ਦੇ ਆਪਾਂ ਨੂੰ।
ਹਾਂ, ਬਾਕੀ ਬਣੀ ਵੀ ਨੀਲੀ ਦੇ ਮਾਲੀ ਤੋਂ ਆ, ਰਿਜ਼ਲਟ ਵੀ ਚੰਗੇ ਆ।
ਬਣੀ ਨੀਲੀ, ਮੈਂ ਨਾ ਹੀ ਬਣੀ ਨੀਲੀ ਦੇ ਮਾਲੀ ਦੇ ਬੱਚੇ ਬਹੁਤ ਚੰਗੇ ਆਉਂਦੇ ਤੇ ਗਾੜੀ ਇਹ ਵੀ ਮੰਨ ਲਓ ਨੀਲੀ ਦੀ ਆ, ਗਾੜੀ ਬੱਚਾ ਵੀ ਚੰਗਾ ਪਾਊਗੀ।
ਹਾਂ ਹਾਂ, ਚੰਗੀ ਗੱਲ।
ਬਾਕੀ ਝੋਟੀ ਰਿਕਾਰਡ ਵਾਲੀ ਆਪਾਂ ਤੁਹਾਨੂੰ ਪਤਾ ਜਿੰਨੀਆਂ ਪਾਈਆਂ ਨੀਲੀ ਦਾ ਮਾਲ ਚੰਗਾ ਹੀ ਪਾਇਆ, ਜਿੰਨਾ ਅੱਜ ਤੱਕ ਪਾਇਆ, ਭਾਵੇਂ ਅੱਜ ਤੱਕ ਕੋਈ ਆਪਣੀ ਚਾਰ ਮਹੀਨੇ ਮਗਰਲੀ ਵੀਡੀਓ ਕੱਢ ਵੇਖ ਲੈ, ਪੰਜ ਵੇਖ ਲੈ,
ਹਾਂ, ਨਹੀਂ ਨਹੀਂ, ਮੈਨੂੰ ਤਾਂ ਲੱਗਦਾ ਵੀ ਕੁਝ ਕੁ ਜਿਵੇਂ ਪਹਿਲਾਂ ਝੋਟੀਆਂ ਪਾਈਆਂ, ਕੁਝ ਬਾਪੂ ਬਾਦਲ ਦੇ ਫਾਰਮ ਤੇ ਪਹੁੰਚਾਤੀਆਂ ਜੇ।
ਬਾਦ ਬਾਪੂ ਦੇ ਬਾਹਰ ਉੱਥੇ ਗਈਆਂ ਤੇ ਮੈਂ ਨਾ ਗਈਆਂ ਜ਼ਰੂਰ ਗਈਆਂ ਤੇ ਇਹ ਵੀ ਉਹ ਆਂਦੇ ਨੇ ਸੁਖਬੀਰ ਬਾਲ ਵੋਟਾਂ ਖਲੋਤੇ ਤੇ ਝੋਟੀਆਂ ਲੈਣ ਡਿਆ ਪਿਆ ਹੋਣਾ, ਇਹੋ ਚੱਕਰ ਵੀ ਹੋਣਾ।
ਪਹੁੰਚਾਈਆਂ ਕਿ ਨਹੀਂ ਪਹੁੰਚਾਈਆਂ ਦੱਸ? ਲੈ ਵੀ ਖੋਲ ਦੇ ਵੀਰੇ, ਮਾੜਾ ਦਿਖਾ, ਦਰਸ਼ਨ ਕਰਾਈਏ ਤੇ। ਅੱਛਾ, ਨਹੀਂ ਚੰਗੀਆਂ ਝੋਟੀਆਂ ਵੀ ਚੰਗੀਆਂ।
ਬਾਕੀ ਜੇ ਮਾਲ ਸਾਹਮਣੇ ਤਾਂ ਹੀ ਫਾਇਦਾ ਹੁੰਦਾ, ਚੰਗਾ ਸਾਫ ਸੁਥਰਾ ਹੋਵੇ ਨਾ, ਪੱਠੇ ਪਾਉਣ ਨੂੰ ਉਹਨੂੰ ਜੀ ਕਰਦਾ ਜੀ।
ਬਿਲਕੁਲ ਬਿਲਕੁਲ। ਲਓ ਵੀ ਇਹ ਝੋਟੀ ਦਿਖਾ ਰਿਹਾ ਦੋਸਤੋ
ਹੁਣ ਮੰਨ ਲਓ ਕਿੱਡੀ ਮੈਂ ਬੰਦੀ ਏ, ਅਜੇ ਤਿੰਨਾਂ ਸਾਢੇ ਤਿੰਨਾਂ ਮਹੀਨਿਆਂ ਦੀ ਤੇ ਦਿਨ ਪੂਰੇ ਹੋਣੇ ਜਾ ਕੇ।
ਆ, ਤਿੰਨਾਂ ਸਾਢੇ ਤਿੰਨਾਂ ਮਹੀਨੇ ਦੀ ਗੱਭਣ ਏ।
ਬਾਕੀ ਹੁਣ ਵੇਖੋ ਪਿੱਠ ਪੂਰਾ ਕੱਦ ਕਾਠ ਕਿੱਡਾ ਵਾ, ਚਾਲ ਵੇਖੋ ਕਿੱਡੀ ਘੋੜਿਆਂ ਵਾਲੀ ਆ, ਨੁਗਰਾ ਘੋੜਾ ਜਿਵੇਂ ਜੋਗਾ।
ਸੋ ਨੀਲੀ ਦੀ ਆ, ਸੋ ਮਗਰਲੇ ਪੈਰ ਧੁੱਪੇ ਇਹਦੇ, ਠੀਕ ਆ।
ਲੰਮੀ ਤੁਰ ਲੰਮੀ ਤੁਰ। ਬਾਕੀ ਵੇਖੋ ਬੇਲ ਬਾਲ ਵੀ ਕਿਸੇ ਗੱਲਾਂ ਘੁੱਸੀ ਨਹੀਂ ਝੋਟੀ।
ਹਾਂ, ਮਗਰਲੇ ਪੈਰ ਧੁੱਪੇ ਆ। ਬਾਕੀ ਰੰਗ ਮੜੰਗਾ ਮੇਰਾ ਭਰਾ ਮਾਰੋ ਚਾਹ ਤੇ, ਠੀਕ ਆ ਜੀ।
ਵੇਖੋ ਵੇਖੋ ਜੀ,
ਸੋ ਬਿਊਟੀ ਦੇ ਵਿੱਚ ਵੀ ਕਰਮ ਵਾਲੀ ਬਹੁਤ ਪਿਆਰੀ ਆ, ਬਿੱਲੀ ਮਨਕੀ ਅੱਖ। ਸੋ ਤਿੰਨ ਸਾਢੇ ਤਿੰਨ ਮਹੀਨੇ ਦੀ ਇਹ ਗੱਭਣ
ਇਹ ਤਾਂ ਆਪਣੇ ਮਾਲ ਜ਼ਿਆਦਾ ਜੁੜਿਆ ਕਰਕੇ ਆਪਾਂ ਕਦੇ ਬੰਦੀ ਆ,
ਆ। ਆ
ਆਪਾਂ ਭਾਅ ਵੀ ਜਾਇਜ਼ ਹੀ ਕਰਨਾ।
ਆ ਇੱਕ ਵਾਰੀ ਵੀਰੇ ਮਾੜਾ ਜਿਹਾ ਇੱਥੋਂ ਐਨ ਘੁਮਾਇਓ ਲੱਗ, ਆ ਲਓ ਆ ਲਓ।
ਇੱਕ ਹੋਰ ਕਮਾ,
ਨਹੀਂ ਕੱਟੀ ਵੀ ਸੋਹਣੀ ਆ, ਬਿਊਟੀ ਬਿਊਟੀ ਦੇ ਵਿੱਚ ਵੀ ਕਰਮ ਵਾਲੀ।
ਮੈਂ ਨਾ ਕਿਸੇ ਗੱਲੋਂ ਘੁੱਸੀ ਨਹੀਂ ਇਹਦੇ, ਕੋਈ ਮੰਨ ਲਓ ਉੱਨੀ ਇੱਕੀ ਦਾ ਵੀ ਫਰਕ ਨਹੀਂ ਹੈਗਾ ਵਿੱਚ ਵੀ,
ਹਾਂ ਹੂੰ,
ਕੋਈ ਲੱਸੀ ਫਿੱਕੀ ਨਹੀਂ ਆ।
ਲਓ ਮੋੜ ਲਿਓ।
ਮੋੜ ਲਾ
ਲਓ ਵੀ, ਬਾਕੀ ਐ ਵੀ ਧੀਰਜ ਵਾਲੀ ਆ ਕਰਮ ਵਾਲੀ, ਤੋਰਾ ਤਾਰਾ ਪੂਰਾ ਠੰਡੀ ਆ।
ਮੈਂ ਨਹੀਂ ਧੀਰ ਜਾਲੀ ਆ ਠੰਡੀ ਏ ਤੇ ਮੰਨ ਲਓ ਜਿੱਦਾਂ ਆਂਦੇ ਨੇ ਬੁੱਢਾ ਬੰਦਾ ਹੌਲੀ ਤੁਰਦਾ ਇਹ ਤੇ ਉਹਦੇ ਨੂੰ ਵੀ ਸਾਰੀ ਠੰਡੀ ਆ ਤੇ ਆਹ ਆਹ ਵੇਖੋ ਵੇਖ ਲੈ ਇਹ ਆਂਦੀ ਕਿਤੇ ਕੋਈ ਕਰਮ ਵਾਲੀ ਦਾ ਉਦਾਂ ਹੀ ਚੱਕ ਜੀ ਪੁੱਛਾਂ ਤੇ
ਆਹ ਹਾਂ, ਲੈ ਜੀ, ਉਸ ਤਰ੍ਹਾਂ ਹੀ ਪੂਛਾਂ ਚੱਕ ਕਰੋ, ਠੀਕ ਹੈ ਨੀ? ਆ ਲੈ ਲੈ ਵੀ ਸਫਾਈਆਂ ਚੈੱਕ ਕਰੋ, ਕਿਉਂਕਿ ਦੂਰੋਂ ਨੇੜੇ ਆਉਣਾ ਕਿਸੇ ਨੇ।
ਜਿਹਦੇ ਇਹਨੇ ਪੂਛ ਚੁੱਕੀ, ਜਿਹਦੇ ਨੇ ਪੂਛ ਚੁੱਕੀ ਜਿਹਨੇ ਪਤਾ ਨਹੀਂ ਪਾਉਣਾ ਉਹਨੇ ਟੋਕਰਾ ਚੁੱਕ ਲੈਣਾ।
ਹਾਂ ਹਾਂ
ਉਹਨਾਂ ਨਾਲ ਝੋਟੀ ਵੀ ਚੰਗੀ ਆ ਤੇ ਬਾਈ ਸ਼ਾਹ ਠੰਡੇ ਸੀਲ ਡੰਗਰ ਵਾਧਾ ਹਾਂ ਨਰਮ ਸੁਭਾਅ ਦੀ ਹੈ।
ਹਾਂ, ਲੈ ਚੰਗੀ ਝੋਟੀ ਆ। ਲੈ ਵੀ ਆਕਾਸ਼, ਇਹਦਾ ਮੁੱਲ ਮੇਰਾ ਭਰਾ ਦੱਸ ਕੀ ਮੁੱਲ ਕਰਦੇ ਆ?
ਮੁੱਲ ਸ਼ਾਹ ਜੀ ਇਹੋ ਜਿਹੀ ਝੋਟੀ ਲਈ ਹੁਣ ਤੇ ਤੁਹਾਨੂੰ ਪਤਾ ਚਾਲੀ ਪੰਜਾਹ ਚਾਲੀ ਪੰਤਾਲੀ ਹਜ਼ਾਰ ਦੀ ਤੇ ਹੱਸ ਕੇ ਹੈਗੀ ਆ।
ਆ
ਤੇ ਜੇ ਆਪਾਂ ਮੰਨ ਲਓ ਇਲਾਜ ਵੀ ਕਰਾਉਂਦੇ ਆ ਤੇ ਮੰਨ ਲਓ ਉਹਦੇ ਘਰੇ ਵੀ ਕਰੀਏ ਦਸ ਹਜ਼ਾਰ ਰੁਪਏ ਖਰਚਾ ਆ ਜਾਂਦਾ ਐਡੀ ਝੋਟੀ ਦੇ ਮੰਨ ਲਓ ਇਲਾਜ ਕਰਾਉਣ ਤੇ।
ਆ
ਇਹਦਾ ਮੁੱਲ ਸ਼ਾਹ ਕਰਦੇ ਆ ਪੈਂਹਠ ਹਜ਼ਾਰ ਰੁਪਈਆ,
ਦੇਣੀ ਕਿੰਨੇ ਦੀ ਆ?
ਹਜ਼ਾਰ ਛੱਡ ਦਿੰਦੇ ਆ। ਜਾਇਜ਼ ਆ ਸ਼ਾਹ। ਸ਼ਾਹ ਡੇਢ ਲੱਖ ਦੀ ਝੋਟੀ ਤਿਆਰ ਹੋਈ ਜਿੱਦਣ ਵੇਖਦੀ ਆ।
ਹੋਊਗੀ
ਬਾਕੀ ਬਰੀਡ ਵਾਲੀ ਝੋਟੀ ਇਹ ਕਿਹੜਾ ਮੰਨ ਲਓ ਦੇਸੀ ਆ।
ਹੋਊਗੀ, ਆਪਾਂ ਬਈ ਇਹ ਜਾਇਜ਼ ਕਰ ਦਈਏ, ਬਾਹਰ ਦੀ ਦੇ ਦੇ ਫਿਰ।
ਇਕਾਹਠ ਹਜ਼ਾਰ ਦੀ ਹੋ ਗਈ ਹੈ।
ਲੈ ਵੀ
ਹੁਣ ਛੋੜ ਹੀ ਜੇ ਇਹੋ ਹੀ ਹੁਣ ਬਾਕੀ ਵੇਖ ਲਓ ਚੱਕੋ ਹੁਣ ਇਹ ਰਹਿ ਨਾ ਜਾਵੇ ਵੀਰ ਮੇਰਾ ਕੋਈ, ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ।
ਬਸ ਚੱਕੋ ਵੀ, ਲਓ ਤੋਹਫੇ। ਆ ਲਓ ਵੀ, ਠੀਕ ਆ ਜੀ, ਜਿਹੜਾ ਰਹਿ ਗਿਆ ਸੋ ਰਹਿ ਗਿਆ, ਗੱਲ ਉਹ ਬਣ ਜਾਂਦੀ ਆ ਉਹ।
ਹਾਂਜੀ ਹਾਂਜੀ,
ਤੇ ਨੰਬਰ ਇੱਕ ਆਪਣੇ ਕਰਿਓ ਸਾਂਝੇ।
ਨੰਬਰ ਆਪਣਾ ਉਹੀ ਹੈ ਪਚਾਨਵੇਂ ਨੌ ਛੱਬੀ ਇਕੱਤੀ ਨੌ ਉਨਾਨਵੇਂ। ਹਾਂਜੀ ਹਾਂਜੀ,
ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।